ਨੇਕ ਸਿਆਂ, ਤੂੰ ਵੀ ਅੜੀ ਛੱਡ ਦੇ। ਆਹ ਕਰਮੋਂ ਕਾ ਜੱਦੀ ਪੁਸ਼ਤੀ ਕੰਮ ਐ। ਕਿੰਨੀ ਕੁ ਕਮਾਈ ਕਰ ਲਈ ਭਲਾ ਉਹਨਾਂ ਨੇ ਇਸ ਕੰਮ 'ਚੋਂ? ਸਾਰਾ ਦਿਨ ਮਰੇ ਪਸ਼ੂਆਂ ਦੀਆਂ ਖੱਲਾਂ ਲਾਹੁਣੀਆਂ ਕੋਈ ਸੁਖਾਲਾ ਕੰਮ ਐ? ਤੂੰ ਐਵੇਂ ਬਾਹਲਾ ਹਮਾਇਤੀ ਨਾ ਬਣਿਆ ਕਰ। ਆਹ ਮੂੰਹ-ਖੋਰ ਦੀ ਬਿਮਾਰੀ ਨੇ ਪਿੰਡ ਦੇ ਕਿੰਨੇ ਪਸ਼ੂ ਮਾਰ ਤੇ। ਉੱਤੋਂ ਆਹ ਕਰਮੇ ਦਾ ਮੁੰਡਾ ਨੇਕ ਪਸ਼ੂ ਚੁੱਕਣ ਦਾ ਪੰਜ ਸੌ ਰੁਪਏ ਮੰਗਦਾ, ਨਾਲੇ ਖੱਲਾਂ ਦੀ ਕਮਾਈ ਤੇ ਨਾਲੇ ਘਰੋਂ ਮਰਿਆ ਪਸ਼ੂ ਚੁੱਕਣ ਦੇ ਅਲੱਗ ਪੈਸੇ। ਇਹ ਕਿੱਧਰਲੀ ਗੱਲ ਐ ਭਲਾ? ਅਸੀਂ ਤਾਂ ਹਿਸਾਬ ਲੈਣਾ, ਪੰਚਾਇਤ ਨੂੰ ਠੇਕਾ ਭਰਿਆ ਕਰੇ। ਪਿੰਡੋਂ ਬਾਹਰ ਹੱਡਾ ਰੋੜੀ ਦਾ ਮਸਲਾ ਪੰਚਾਇਤ ਤੱਕ ਅੱਪੜ ਗਿਆ। ਕੁਝ ਨੇਕ ਦੇ ਹਮਾਇਤੀ ਸੀ ਤੇ ਕੁਝ ਵਿਰੋਧੀ। ਨੇਕ ਪੰਚਾਇਤ ਵਿੱਚ ਬੈਠਾ ਚੁੱਪਚਾਪ ਸਭ ਸੁਣੀ ਜਾ ਰਿਹਾ ਸੀ। "ਓਏ ਨੇਕ ਸਿਆਂ, ਤੈਨੂੰ ਇੱਕ ਮਰੇ ਪਸ਼ੂ ਦਾ ਪੰਜ ਸੌ ਰੁਪਏ ਤਾਂ ਦੇ ਦਿਆ ਕਰਾਂਗੇ, ਪਰ ਤੈਨੂੰ ਮਹੀਨੇ ਬਾਅਦ ਪਿੰਡ ਵਿੱਚ ਕਿੰਨੇ ਪਸ਼ੂ ਮਰੇ, ਕਿੰਨੀਆਂ ਖੱਲਾਂ ਲਾਹੀਆਂ, ਕਿੰਨੀ ਕਮਾਈ ਹੋਈ, ਸਾਨੂੰ ਆ ਕੇ ਹਿਸਾਬ ਦੇਣਾ ਪਿਆ ਕਰਨਾ।" ਦੂਜੀ ਧਿਰ ਤੋਂ ਕੜਕਵੀਂ ਜਿਹੀ ਆਵਾਜ਼ ਆਈ, "ਓਏ ਕਾਹਦੀਆਂ ਕਮਾਈਆਂ? ਜਾ ਵੇਖ ਲਓ ਜਾ ਕੇ, ਕਿਹੜੀ ਨੇਕ ਨੇ ਤਿੰਨ ਮੰਜ਼ਲੀ ਕੋਠੀ ਪਾ ਲਈ ਤੇ ਮੁੰਡਾ ਕੈਨੇਡਾ ਤੋਰਤਾ। ਓਏ ਸਾਰਾ ਦਿਨ ਮੁਸ਼ਕ ਨਹੀਂ ਜਾਂਦਾ ਹੱਥਾਂ ਵਿੱਚੋਂ ਮਰਿਆਂ ਪਸ਼ੂਆਂ ਦਾ। ਆਹ ਨੇਕ ਦਾ ਇੱਕ ਮੁੰਡਾ ਹਾਲੇ ਪੜ੍ਹਦਾ ਤੇ ਦੂਜਾ ਔਖੇ-ਸੌਖੇ ਦੁਬਈ ਚਲਿਆ ਗਿਆ। ਹੋਰ ਦੱਸੋ ਇਹਨਾਂ ਕੋਲ ਕੀ ਆ? ਨਾਲੇ ਨੰਬਰਦਾਰ ਸਾਹਬ, ਜਿਹੜੀ ਤੁਸੀਂ ਕਮਾਈਆਂ ਦੀ ਗੱਲ ਕਰਦੇ ਓ ਨਾ, ਇਹ ਤਾਂ ਇਹਨਾਂ ਗਰੀਬਾਂ ਲੋਕਾਂ ਦਾ ਹੱਕ ਐ। ਤੇਰੇ ਵੱਡੇ ਮੁੰਡੇ ਨੇ ਸ਼ਰਾਬ ਪੀ-ਪੀ ਪੰਜ ਕਿੱਲੇ ਉਡਾ ਤੇ ਸ਼ਰਾਬ ਵਿੱਚ ਤੇ ਅਖੀਰ ਲੀਵਰ ਖ਼ਰਾਬ ਕਰ ਲਿਆ। ਤੇ ਹੁਣ ਨੰਬਰਦਾਰਾ, ਆਹ ਗਰੀਬ ਲੋਕਾਂ ਦੀ ਕਮਾਈ ਨਾਲ ਘਰ ਤਾਂ ਪੂਰੇ ਹੋਣੇ ਨਹੀਂ। ਭਾਈ ਐਵੇਂ ਆਪਸੀ ਭਾਈਚਾਰਾ ਖ਼ਰਾਬ ਨਾ ਕਰੋ। ਜਿਹੜੀ ਵੀ ਗੱਲ ਕਰਨੀ ਆ, ਠਰ੍ਹੰਮੇ ਨਾਲ ਕਰੋ।" ਇਕੱਠ ਵਿੱਚੋਂ ਫਿਰ ਇੱਕ ਆਵਾਜ਼ ਆਈ, "ਦੱਸ ਬਈ ਨੇਕ ਸਿਆਂ, ਤੇਰਾ ਕੀ ਕਹਿਣਾ?" ਅਖੀਰ ਸਰਪੰਚ ਨੇ ਨੇਕ ਨੂੰ ਕਿਹਾ। "ਸਰਪੰਚ ਸਾਹਬ, ਸਾਡੇ ਦਾਦੇ ਪੜਦਾਦੇ ਵੀ ਮਰੇ ਪਸ਼ੂ ਚੁੱਕਣ ਦਾ ਕੰਮ ਕਰਦੇ ਸੀ ਤੇ ਉਸ ਤੋਂ ਬਾਅਦ ਇਹ ਕੰਮ ਮੈਂ ਕਰਨ ਲੱਗ ਪਿਆ। ਪਿੰਡ 'ਚ ਜਦੋਂ ਕਿਸੇ ਦਾ ਪਸ਼ੂ ਮਰ ਜਾਂਦਾ ਹੈ ਤਾਂ ਅਗਲਾ ਇੱਕ ਘੰਟਾ ਪਸ਼ੂ ਘਰੇ ਨਹੀਂ ਰੱਖਦਾ, ਆਖਦੇ ਮੁਸ਼ਕ ਮਾਰਨ ਲੱਗ ਜੂ ਘਰ 'ਚੋਂ। ਸਮੇਂ ਦੇ ਨਾਲ ਸਭ ਕੁਝ ਬਦਲ ਗਿਆ ਸਰਪੰਚ ਸਾਹਬ। ਹੁਣ ਭਲਾ ਚਮੜੇ ਤੋਂ ਬਣੀਆਂ ਕਿੰਨੀਆਂ ਕੁ ਜੁੱਤੀਆਂ ਪਾਉਂਦੇ ਨੇ ਲੋਕ ਪੈਰਾਂ ਦੇ ਵਿੱਚ? ਐਵੇਂ ਗਰੀਬ ਲੋਕਾਂ ਦੇ ਧੱਕੇ ਨਾਲ ਮੋਹਰ ਲਾਈ ਪਈ ਐ ਬਈ ਨੌਕਰੀਆਂ ਲੈ ਜਾਂਦੇ ਆ। ਸਰਪੰਚ ਸਾਹਬ, ਸਾਡੇ ਜਵਾਕ ਪੜ੍ਹਾਈਆਂ ਕਰਨ ਸਮੇਂ ਤਾਂ ਦਿਹਾੜੀਆਂ ਕਰਨ ਲੱਗ ਜਾਂਦੇ ਐ। ਗਰੀਬ ਨੂੰ ਤਾਂ ਦੋ ਟਾਈਮ ਦੀ ਰੋਟੀ ਹੀ ਸਾਹ ਨਹੀਂ ਲੈਣ ਦਿੰਦੀ।
ਬਾਕੀ ਸਰਪੰਚ ਸਾਹਬ, ਤੁਸੀਂ ਇਸ ਤਰ੍ਹਾਂ ਕਰੋ, ਅਸੀਂ ਵੀ ਕਿੰਨਾ ਕੁ ਚਿਰ ਗੰਦ ਵਿੱਚ ਹੱਥ ਮਾਰੀ ਜਾਈਏ। ਆਹ ਹੱਡਾਂ ਰੋੜੀ ਦਾ ਠੇਕਾ ਤੁਸੀਂ ਜਿਹਨੂੰ ਮਰਜ਼ੀ ਦੇ ਦਿਓ। ਇੰਨੀ ਗੱਲ ਸੁਣ ਨੰਬਰਦਾਰ ਮੁੱਛਾਂ ਨੂੰ ਤਾਅ ਦੇਣ ਲੱਗਿਆ। ਵਿਰੋਧੀ ਧਿਰ ਆਪਣੀ ਜਿੱਦ ਪੁਗਾਉਣ ਵਿੱਚ ਕਾਮਯਾਬ ਹੋਣ ਲੱਗੀ। ਪਰ ਸਰਪੰਚ ਸਾਹਬ, ਇੱਕ ਸ਼ਰਤ ਆ। ਆਹ ਕਿਹੜੀ ਹੁਣ ਤੱਕ ਪੰਚਾਇਤੀ ਜ਼ਮੀਨ ਥੋਡੇ ਲੋਕਾਂ ਨੇ ਵਾਹੀ ਐ, ਉਹ ਹੁਣ ਸਾਨੂੰ ਠੇਕੇ 'ਤੇ ਦੇ ਦਿਆ ਕਰੋ। ਹਿਸਾਬ-ਕਿਤਾਬ ਭਲਾਂ ਰੋਜ਼ ਕਰ ਲਿਆ ਕਰੋ। ਸਾਰੇ ਨੇਕ ਦੇ ਮੂੰਹ ਵੱਲ ਵੇਖਣ ਲੱਗੇ। ਹੌਲੀ-ਹੌਲੀ ਪੰਚਾਇਤ ਬਿਨਾਂ ਫੈਸਲੇ ਤੋਂ ਖਿੰਡਣ ਲੱਗੀ। ਜੋਗੇ ਨੇ ਅਸਮਾਨ ਵੱਲ ਨਜ਼ਰ ਮਾਰੀ। ਅੱਜ ਤਾਂ ਕੋਈ ਮਰਿਆ ਪਸ਼ੂ ਵੀ ਹੱਡਾਂ ਰੋੜੀ 'ਚ ਨਹੀਂ ਸੁੱਟਿਆ। ਲੱਗਦਾ ਗਿਰਝਾਂ ਦਾ ਝੁੰਡ ਭੁੱਖਾ ਹੀ ਉੱਡ ਗਿਆ। ਕੁਲਵੰਤ ਘੋਲੀਆ ਦੀ ਇਹ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।